ਅੱਜ ਆਪਾਂ ਘਰ ਦੇ ਵਿੱਚ ਬਣਾ ਰਹੇ ਹਾਂ ਜੀ ਫਰੂਟ ਕਸਟਰਡ ਦੀ ਰੈਸਪੀ। ਵੈਸੇ ਤਾਂ ਇਹ ਰੈਸਪੀ ਇੰਨੀ ਸੌਖੀ ਹੈ ਵੀ ਹਰ ਇੱਕ ਬਣਾ ਲੈਂਦਾ, ਪਰ ਕਈ ਵਾਰ ਕੀ ਹੁੰਦਾ ਕਿ ਜਦੋਂ ਆਪਾਂ ਇਹ ਕਸਟਰਡ ਬਣਾਉਣੇ ਆ, ਜਾਂ ਤਾਂ ਇਹ ਬਾਹਲਾ ਗਾੜਾ ਬਣ ਜਾਂਦਾ ਜਾਂ ਬਾਹਲਾ ਪਤਲਾ ਬਣ ਜਾਂਦਾ ਤੇ ਇਹਦੇ ਵਿੱਚ ਥੋੜ੍ਹਾ ਜਿਹਾ ਕੱਚਾ ਟੇਸਟ ਵੀ ਆਉਂਦਾ ਰਹਿੰਦਾ। ਪਰ ਜਿਸ ਤਰੀਕੇ ਨਾਲ ਅੱਜ ਆਪਾਂ ਬਣਾਵਾਂਗੇ, ਬਿਲਕੁਲ ਵੀ ਇਹਦੇ ਵਿੱਚੋਂ ਕੱਚਾ ਟੇਸਟ ਨਹੀਂ ਆਊਗਾ। ਬਹੁਤ ਹੀ ਵਧੀਆ, ਬਿਲਕੁਲ ਵੈਲਵਟ ਦੀ ਤਰ੍ਹਾਂ ਇਹ ਸਿਲਕੀ ਸਮੂਥ ਬਣ ਕੇ ਤਿਆਰ ਹੋਊਗਾ। ਤੇ ਇੱਕ ਦੋ ਟਿਪਸ ਤੁਹਾਡੇ ਨਾਲ ਸ਼ੇਅਰ ਕਰਾਂਗੇ। ਚਲੋ ਜੀ, ਫਿਰ ਆਪਾਂ ਇਹ ਰੈਸਪੀ ਬਣਾਉਣੀ ਸਿੱਖ ਲੈਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਫਰੂਟ ਕਸਟਰਡ ਦੀ ਰੈਸਪੀ ਹੈ ਜਿਹੜੀ ਬਣਾ ਕੇ ਤਿਆਰ ਕਰਾਂਗੇ। ਕਸਟਰਡ ਆਪਾਂ ਨੂੰ ਸਾਰਿਆਂ ਨੂੰ ਬਣਾਉਣਾ ਆਉਂਦਾ ਹੁੰਦਾ, ਪਰ ਕਈ ਵਾਰ ਆਪਾਂ ਕਸਟਰਡ ਬਣਾਉਣੇ ਆ, ਜਾਂ ਤਾਂ ਉਹ ਕੱਚਾ ਰਹਿ ਜਾਂਦਾ, ਉਹਦੇ ਵਿੱਚ ਬਿਲਕੁਲ ਕੱਚੇਪਨ ਦਾ ਟੇਸਟ ਆਉਂਦਾ ਹੈਗਾ ਤੇ ਉਹ ਬਿਲਕੁਲ ਸਿਲਕੀ ਸਮੂਥ ਗਾੜਾ ਬਣ ਕੇ ਤਿਆਰ ਨਹੀਂ ਹੁੰਦਾ। ਪਰ ਮੈਂ ਇਹੋ ਜਿਹੇ ਇੱਕ ਦੋ ਤੁਹਾਡੇ ਨਾਲ ਟਿਪਸ ਇਸ ਵੀਡੀਓ ਦੇ ਵਿੱਚ ਸ਼ੇਅਰ ਕਰੂੰਗੀ ਵੀ ਜਿਹਨੂੰ ਫੋਲੋ ਕਰਦੇ ਹੋਏ ਹਰ ਵਾਰ ਜਿਹੜਾ ਤੁਹਾਡਾ ਫਰੂਟ ਕਸਟਰਡ ਆ ਉਹ ਸੇਮ ਇਸੇ ਤਰੀਕੇ ਦਾ ਬਣੂਗਾ। ਇਸ ਰੈਸਪੀ ਨੂੰ ਸਿੱਖਣ ਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਇਸ ਵੀਡੀਓ ਨੂੰ, ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ।
ਸਭ ਤੋਂ ਪਹਿਲਾਂ ਜੀ ਆਪਾਂ ਨੂੰ ਚਾਹੀਦਾ ਇੱਥੇ ਦੁੱਧ, ਤੇ ਆਪਣੇ ਕੋਲੇ ਨਾ ਇਹ ਅੱਧਾ ਲੀਟਰ ਦੁੱਧ ਹੈਗਾ ਤੇ ਇਹਨੂੰ ਇਸ ਤਰੀਕੇ ਨਾਲ ਆਪਾਂ ਪੈਨ ਦੇ ਵਿੱਚ ਐਡ ਕਰਾਂਗੇ। ਆਪਾਂ ਚੁੱਲ੍ਹੇ ਤੇ ਨਹੀਂ ਰੱਖਿਆ ਪੈਨ ਨੂੰ, ਤੇ ਫੁੱਲ ਫੈਟ ਦੁੱਧ ਤੁਸੀਂ ਵਰਤ ਲਿਓ, ਵਧੀਆ ਕਸਟਰਡ ਬਣ ਕੇ ਤਿਆਰ ਹੋਊਗਾ। ਬਾਕੀ ਤੁਸੀਂ ਫੁੱਲ ਫੈਟ ਜੇ ਨਾ ਵੀ ਦੁੱਧ ਹੋਇਆ ਤੇ ਨਾਰਮਲ ਦੁੱਧ ਨਾਲ ਵੀ ਤੁਸੀਂ ਇਹ ਕਸਟਰਡ ਜਿਹੜਾ ਬਣਾ ਸਕਦੇ ਹੋ। ਤੇ ਹੁਣ ਜੀ ਇਹ ਆਪਣੇ ਕੋਲੇ ਹੈਗੀ ਹੈ ਮਲਾਈ, ਮੈਂ ਦੁੱਧ ਨੂੰ ਉਬਾਲ ਦੇ ਕੇ ਰੱਖਤਾ ਸੀਗਾ ਤੇ ਉਹਦੇ ਉੱਪਰ ਜਿਹੜੀ ਮਲਾਈ ਆਈ ਨਾ, ਇਹ ਆਪਾਂ ਵਰਤਾਂਗੇ। ਬਿਲਕੁਲ ਗਾੜੀ ਮਲਾਈ ਆ ਆਪਣੇ ਕੋਲੇ, ਦੋ ਤਿੰਨ ਚਮਚਾ ਇਹ ਸਾਰੀ ਇਹਦੇ ਵਿੱਚ ਐਡ ਕਰ ਦਿਆਂਗੇ। ਇਹਦੇ ਨਾਲ ਬਹੁਤ ਵਧੀਆ ਟੇਸਟ ਆਊਗਾ ਕਸਟਰਡ ਦੇ ਵਿੱਚ। ਤੇ ਹੁਣ ਜੀ ਮਲਾਈ ਨੂੰ ਆਪਾਂ ਦੁੱਧ ਦੇ ਨਾਲ ਮਿਕਸ ਕਰ ਲਾਂਗੇ ਚੰਗੇ ਤਰੀਕੇ ਨਾਲ, ਕਿਉਂਕਿ ਇਸ ਤਰੀਕੇ ਨਾਲ ਨਾ ਫਿਰ ਇਹਦਾ ਟੈਕਸਚਰ ਨਹੀਂ ਵਧੀਆ ਰਹਿਣਾ ਦੁੱਧ ਦਾ। ਇਹਦੇ ਵਿੱਚ ਨਾ ਦਾਣੇਦਾਰ ਜੀ ਲੱਗੂਗੀ ਜਦੋਂ ਇਹ ਮਲਾਈ ਇਸ ਤਰੀਕੇ ਨਾਲ, ਫਿਰ ਇਹ ਖਾਣ 'ਚ ਵੀ ਵਧੀਆ ਨਹੀਂ ਲੱਗਣੀ ਤੇ ਦੇਖਣ 'ਚ ਕਸਟਰਡ ਵੀ ਵਧੀਆ ਨਹੀਂ ਲੱਗਣਾ। ਇਸ ਕਰਕੇ ਚੰਗੇ ਤਰੀਕੇ ਨਾਲ ਤੁਸੀਂ ਮਿਕਸ ਕਰ ਦਿਓ। ਤੇ ਹੁਣ ਜੀ ਬਿਲਕੁਲ ਸਲੋ ਫਲੇਮ ਤੇ ਆਪਾਂ ਪੈਨ ਨੂੰ ਜਿਹੜਾ ਰੱਖ ਲਾਂਗੇ ਚੁੱਲ੍ਹੇ ਤੇ। ਅੱਗ ਹੈ ਜਿਹੜੀ ਬਿਲਕੁਲ ਘੱਟ ਰੱਖਣੀ ਹੈ, ਜੇ ਗੈਸ ਤੇ ਤਿਆਰ ਕਰੋਗੇ ਨਾ ਇਹ ਰੈਸਪੀ, ਫਲੇਮ ਹੈ ਜਿਹੜੀ ਸਲੋ ਰੱਖਿਓ ਤੁਸੀਂ। ਤੇ ਦੁੱਧ ਨੂੰ ਹਲਕਾ ਜਿਹਾ ਗਰਮ ਕਰਾਂਗੇ ਆਪਾਂ, ਜ਼ਿਆਦਾ ਗਰਮ ਨਹੀਂ ਕਰਨਾ। ਉਸ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਖੰਡ ਐਡ ਕਰਾਂਗੇ, ਸਵਾਦ ਅਨੁਸਾਰ ਐਡ ਕਰਾਂਗੇ, ਜਿੰਨੀ ਕੁ ਤੁਹਾਨੂੰ ਪਸੰਦ ਹੋਈ ਵੱਧ ਘੱਟ। ਮੈਂ ਇੰਨੀ ਕੁ ਖੰਡ, ਯਾਨੀ ਕਿ ਤਿੰਨ ਕੁ ਚਮਚ ਹੈ ਇਹ ਨਾਰਮਲ ਅੱਧਾ ਲੀਟਰ ਦੁੱਧ ਦੇ ਵਿੱਚ ਇਹ ਐਡ ਕਰ ਦੂੰਗੀ। ਤੇ ਖੰਡ ਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਦਿਆਂਗੇ ਆਪਾਂ ਦੁੱਧ ਦੇ ਨਾਲ। ਤੇ ਇੱਥੇ ਜੀ ਇੱਕ ਕੌਲੀ ਦੇ ਵਿੱਚ ਨਾ ਆਪਾਂ ਇਹ ਵੱਡੇ ਤਿੰਨ ਚਮਚੇ ਜਿਹੜੇ ਕਸਟਰਡ ਦੇ ਐਡ ਕਰਾਂਗੇ। ਵਨੀਲਾ ਕਸਟਰਡ ਹੈ ਮੇਰੇ ਕੋਲੇ, ਜਿਹੜਾ ਕਿ ਬਹੁਤ ਆਸਾਨੀ ਨਾਲ ਮਿਲ ਜਾਂਦਾ। ਤਿੰਨ ਚਮਚ ਆਪਾਂ ਇਸ ਕਰਕੇ ਐਡ ਕਰਾਂਗੇ ਵੀ ਬਹੁਤ ਹੀ ਵਧੀਆ ਨਾ ਰਿਚ ਜਿਹਾ ਕਸਟਰਡ ਬਣਾ ਕੇ ਤਿਆਰ ਕਰਾਂਗੇ, ਬਿਲਕੁਲ ਸਿਲਕੀ ਸਮੂਥ ਕਸਟਰਡ ਬਣੂਗਾ ਅੱਧਾ ਲੀਟਰ ਦੁੱਧ ਦੇ ਵਿੱਚ। ਤੇ ਹੁਣ ਜੀ ਇਹਦੇ ਵਿੱਚ ਨਾ ਆਪਾਂ ਠੰਡਾ ਦੁੱਧ ਐਡ ਕਰਾਂਗੇ।
ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ ਚੰਗੇ ਤਰੀਕੇ ਨਾਲ। ਠੰਡੇ ਦੁੱਧ 'ਚ ਹੀ ਆਪਾਂ ਇਹਨੂੰ ਮਿਕਸ ਕਰ ਲਾਂਗੇ ਇਸ ਤਰ੍ਹਾਂ ਵੀ ਇਹਦੇ ਵਿੱਚ ਗੰਢਾਂ ਨਾ ਬਣ ਜਾਣ। ਹੁਣ ਜੀ ਦੁੱਧ ਨਾ ਗਰਮ ਹੋ ਗਿਆ ਤੇ ਚੁੱਲ੍ਹੇ ਦੀ ਫਲੇਮ ਜ਼ਿਆਦਾ ਹੈ ਤੇ ਮੈਂ ਪੈਨ ਨੂੰ ਨਾ ਥੱਲੇ ਉਤਾਰ ਕੇ ਕਸਟਰਡ ਮਿਕਸ ਕਰੂੰਗੀ। ਜੇ ਤੁਸੀਂ ਗੈਸ ਤੇ ਬਣਾਓਗੇ, ਫਲੇਮ ਹੈ ਜਿਹੜੀ ਸਲੋ ਕਰ ਲਿਓ, ਦੁੱਧ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ। ਇਸ ਤਰੀਕੇ ਨਾਲ ਜੀ ਕਸਟਰਡ ਨੂੰ ਆਪਾਂ ਮਿਕਸ ਕਰ ਲਿਆ। ਦੇਖੋ ਕੋਈ ਵੀ ਗੰਢ ਨਹੀਂ ਇਹਦੇ ਵਿੱਚ, ਵਧੀਆ ਸਮੂਥ ਆਪਾਂ ਇਹਨੂੰ ਮਿਕਸ ਕਰ ਲਿਆ। ਤੇ ਹੁਣ ਜੀ ਥੋੜਾ ਥੋੜਾ ਕਰਕੇ ਨਾ ਇਹਦੇ ਵਿੱਚ ਕਸਟਰਡ ਐਡ ਕਰਦੇ ਜਾਵਾਂਗੇ ਆਪਾਂ ਤੇ ਇਹਨੂੰ ਮਿਕਸ ਕਰਦੇ ਜਾਵਾਂਗੇ। ਜੇ ਆਪਾਂ ਫੁੱਲ ਫਲੇਮ ਤੇ ਰੱਖ ਕੇ ਜਿਹੜਾ ਕਸਟਰਡ ਮਿਕਸ ਕਰਾਂਗੇ ਨਾ, ਇਹਦੇ ਵਿੱਚ ਜ਼ਿਆਦਾ ਗੰਢਾਂ ਬਣ ਜਾਣਗੀਆਂ ਤੇ ਕੱਚਾ ਰਹਿ ਜਾਊਗਾ। ਆਪਾਂ ਇਹਨੂੰ ਹੌਲੀ ਹੌਲੀ ਪਕਾ ਕੇ ਜਿਹੜਾ ਤਿਆਰ ਕਰਾਂਗੇ ਵੀ ਵਧੀਆ ਨਾ ਸਿਲਕੀ ਸਮੂਥ ਬਣ ਕੇ ਤਿਆਰ ਹੋਵੇ ਤੇ ਇਹਦਾ ਕੱਚਾ ਟੇਸਟ ਨਾ ਆਵੇ। ਚੰਗੇ ਤਰੀਕੇ ਨਾਲ ਦੇਖੋ ਕਸਟਰਡ ਨੂੰ ਆਪਾਂ ਮਿਕਸ ਕਰਤਾ ਦੁੱਧ ਦੇ ਨਾਲ। ਤੇ ਹੁਣ ਜੀ ਬਿਲਕੁਲ ਮੀਡੀਅਮ ਜਾਂ ਸਲੋ ਫਲੇਮ ਤੇ ਆਪਾਂ ਚੁੱਲ੍ਹੇ ਤੇ ਪੈਨ ਨੂੰ ਰੱਖ ਲਾਂਗੇ ਤੇ ਇਹਨੂੰ ਆਪਾਂ ਦੋ ਤਿੰਨ ਮਿੰਟ ਪਕਾਵਾਂਗੇ। ਮੀਡੀਅਮ ਜਾਂ ਸਲੋ ਫਲੇਮ ਤੇ ਤੁਹਾਨੂੰ ਤਿੰਨ ਮਿੰਟ ਜਾਂ ਦੋ ਮਿੰਟ ਹੀ ਲੱਗਣਗੇ ਇਹਨੂੰ ਪਕਾਉਣ ਦੇ ਲਈ। ਜੇ ਤੁਸੀਂ ਹਾਈ ਫਲੇਮ ਰੱਖੋਗੇ ਫਿਰ ਇੱਕ ਮਿੰਟ ਲੱਗੂਗਾ। ਵਧੀਆ ਪਕਾ ਲਾਂਗੇ ਆਪਾਂ ਇਹਨੂੰ, ਇਸ ਤਰੀਕੇ ਨਾਲ ਮਿਕਸ ਕਰੀ ਚੱਲਾਂਗੇ। ਤੇ ਇਸ ਤਰੀਕੇ ਨਾਲ ਜੀ ਕਸਟਰਡ ਆ ਜਿਹੜਾ ਗਾੜਾ ਬਣ ਗਿਆ। ਦੇਖੋ ਵਧੀਆ ਆਪਾਂ ਇਹਨੂੰ ਮਿਕਸ ਕਰਦੇ ਹੋਏ ਪਕਾ ਲਿਆ। ਇਸ ਤੋਂ ਗਾੜਾ ਨਹੀਂ ਕਰਨਾ। ਇਹਦੇ ਵਿੱਚ ਨਾ ਬਬਲਸ ਬਣਨ ਲੱਗ ਗਏ ਦੇਖੋ ਇਸ ਤਰੀਕੇ ਨਾਲ। ਜਦੋਂ ਤੁਸੀਂ ਇਸ ਤਰੀਕੇ ਨਾਲ ਹਿਲਾਉਣਾ ਛੱਡ ਦਿਓਗੇ ਨਾ, ਦੇਖੋ ਬਬਲਸ ਬਣ ਰਹੇ ਆ। ਤੇ ਹੁਣ ਆਪਾਂ ਇਹਨੂੰ ਚੈੱਕ ਕਰ ਲੈਂਦੇ ਆ ਵੀ ਇਹ ਪੱਕ ਗਿਆ, ਕੱਚਾ ਤਾਂ ਨਹੀਂ। ਜੇ ਥੋੜਾ ਜਿਹਾ ਕੱਚਾ ਹੋਇਆ ਨਾ, ਥੋੜਾ ਜਿਹਾ ਦੁੱਧ ਐਡ ਕਰਕੇ ਹੋਰ ਤੁਸੀਂ ਇਹਨੂੰ ਇੱਕ ਅੱਧਾ ਮਿੰਟ ਪਕਾ ਲਿਓ। ਤੇ ਹੁਣ ਜੀ ਇੱਕ ਖਾਲੀ ਬਰਤਨ ਦੇ ਵਿੱਚ ਨਾ ਥੋੜਾ ਜਿਹਾ ਆਪਾਂ ਕਸਟਰਡ ਐਡ ਕਰਾਂਗੇ ਇਸ ਤਰੀਕੇ ਨਾਲ ਤੇ ਇਹਨੂੰ ਠੰਡਾ ਹੋਣ ਲਈ ਨਾ ਫਰਿੱਜ 'ਚ ਰੱਖ ਦਿਓ। ਜਦੋਂ ਠੰਡਾ ਹੋ ਗਿਆ ਨਾ, ਉਦੋਂ ਤੁਸੀਂ ਚੈੱਕ ਕਰਿਓ ਵੀ ਇਹ ਕੱਚਾ ਤਾਂ ਨਹੀਂ, ਵਧੀਆ ਪੱਕ ਗਿਆ, ਇਹਦਾ ਟੇਸਟ ਵਧੀਆ ਆ ਰਿਹਾ ਹੈ। ਤੇ ਇਸ ਤਰੀਕੇ ਨਾਲ ਜੀ ਕਸਟਰਡ ਦੇਖੋ ਵਧੀਆ ਬਣ ਕੇ ਤਿਆਰ ਹੋ ਗਿਆ, ਬਿਲਕੁਲ ਗਾੜਾ ਬਣ ਗਿਆ ਤੇ ਵਧੀਆ ਕਰੀਮੀ ਟੈਕਸਚਰ ਬਣ ਗਿਆ ਇਹਦਾ। ਤੇ ਹੁਣ ਜੀ ਇਹਦੇ ਵਿੱਚ ਨਾ ਦੋ ਤਿੰਨ ਚਮਚ ਆਪਾਂ ਕੱਚੇ ਦੁੱਧ ਦੇ ਐਡ ਕਰ ਦਿਆਂਗੇ। ਬਹੁਤ ਜ਼ਰੂਰੀ ਸਟੈਪ ਹੈ, ਕੱਚਾ ਦੁੱਧ ਤੁਸੀਂ ਜ਼ਰੂਰ ਐਡ ਕਰਿਓ, ਇਹਦੇ ਨਾਲ ਬਹੁਤ ਵਧੀਆ ਟੇਸਟ ਆਊਗਾ। ਪਰ ਆਪਾਂ ਅੱਗ ਨਹੀਂ ਮਚਾਵਾਂਗੇ, ਯਾਨੀ ਕਿ ਆਪਾਂ ਗੈਸ ਨਹੀਂ ਔਨ ਕੀਤੀ, ਬਸ ਪੈਨ ਨੂੰ ਥੱਲੇ ਹੀ ਰੱਖ ਲਿਆ ਇਸ ਤਰੀਕੇ ਨਾਲ ਤੇ ਇਹਦੇ ਨਾਲ ਕੱਚਾ ਦੁੱਧ ਆ ਜਿਹੜਾ ਮਿਕਸ ਕਰ ਦਿਆਂਗੇ। ਤੇ ਇਸ ਤਰੀਕੇ ਨਾਲ ਜੀ ਦੁੱਧ ਨੂੰ ਆਪਾਂ ਮਿਕਸ ਕਰ ਲਿਆ। ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਵਧੀਆ ਸਿਲਕੀ ਸਮੂਥ ਇਹ ਕਸਟਰਡ ਤੇ ਬਿਲਕੁਲ ਗਾੜਾ ਗਾੜਾ ਬਣ ਕੇ ਤਿਆਰ ਹੋਇਆ। ਕਈ ਵਾਰ ਆਪਾਂ ਘਰੇ ਬਣਾਉਣੇ ਆ ਨਾ, ਬਿਲਕੁਲ ਪਤਲਾ ਬਣ ਜਾਂਦਾ ਤੇ ਇਸ ਤਰੀਕੇ ਦਾ ਟੈਕਸਚਰ ਤਾਂ ਬਿਲਕੁਲ ਨਹੀਂ ਆਉਂਦਾ। ਬਸ ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖਿਓ। ਤੇ ਹੁਣ ਇੱਥੇ ਜੀ ਆਪਾਂ ਨੂੰ ਚਾਹੀਦਾ ਇੱਕ ਖੁੱਲਾ ਬਰਤਨ ਤੇ ਇਹਦੇ ਤੇ ਨਾ ਆਪਾਂ ਚਾਹ ਭੁੱਲਣੀ ਰੱਖਾਂਗੇ ਤੇ ਆਪਾਂ ਕਸਟਰਡ ਨੂੰ ਨਾ ਛਾਨਾਂਗੇ ਇਸ ਤਰੀਕੇ ਨਾਲ ਥੋੜਾ ਥੋੜਾ ਐਡ ਕਰਕੇ ਨਾ ਤੇ ਇਹਨੂੰ ਛਾਣ ਕੇ ਤਿਆਰ ਕਰਾਂਗੇ ਆਪਾਂ। ਚਮਚੇ ਦੀ ਮਦਦ ਨਾਲ ਨਾ ਵਧੀਆ ਆਪਾਂ ਇਹਨੂੰ ਛਾਣ ਲਾਂਗੇ ਇਸ ਤਰੀਕੇ ਨਾਲ। ਤੇ ਹੁਣ ਜੀ ਸਾਰੇ ਕਸਟਰਡ ਨੂੰ ਨਾ ਇਸ ਤਰੀਕੇ ਨਾਲ ਆਪਾਂ ਛਾਣ ਲਿਆ। ਦੇਖੋ ਕਿੰਨਾ ਵਧੀਆ ਸਮੂਥ ਸਿਲਕੀ ਬਣ ਕੇ ਤਿਆਰ ਹੋ ਗਿਆ। ਤੇ ਹੁਣ ਇੱਥੇ ਇਹਦੇ ਵਿੱਚ ਨਾ ਤੁਸੀਂ ਥੋੜਾ ਜਿਹਾ ਦੁੱਧ ਵੀ ਐਡ ਕਰ ਸਕਦੇ ਹੋ, ਕੱਚਾ ਦੁੱਧ ਐਡ ਕਰਿਓ ਜਾਂ ਫਿਰ ਤੁਸੀਂ ਕਿਸੇ ਵੀ ਫਲੇਵਰ ਦੀ ਜੋ ਵੀ ਘਰੇ ਅਵੇਲੇਬਲ ਹੋਈ ਨਾ ਤੇ ਤੁਸੀਂ ਆਈਸਕ੍ਰੀਮ ਐਡ ਕਰ ਸਕਦੇ ਹੋ। ਮੈਂ ਇੱਕ ਚਮਚਾ ਜਿਹੜਾ ਆਈਸਕ੍ਰੀਮ ਦਾ ਐਡ ਕਰ ਦੂੰਗੀ ਤੇ ਇਹਨੂੰ ਮਿਕਸ ਕਰ ਦੂੰਗੀ, ਇਹਦੇ ਨਾਲ ਬਹੁਤ ਵਧੀਆ ਟੇਸਟ ਆਊਗਾ ਇਹਦਾ।
ਤੇ ਤੁਸੀਂ ਫਰੈਸ਼ ਕਰੀਮ ਵੀ ਐਡ ਕਰ ਸਕਦੇ ਹੋ, ਜਿਵੇਂ ਕੱਚੇ ਦੁੱਧ ਤੇ ਕਰੀਮ ਆ ਜਾਂਦੀ ਉਹ ਵੀ, ਜਾਂ ਬਾਜ਼ਾਰ ਵਾਲੀ। ਤੇ ਇਸ ਤਰੀਕੇ ਨਾਲ ਜੀ ਆਈਸਕ੍ਰੀਮ ਨੂੰ ਵੀ ਆਪਾਂ ਮਿਕਸ ਕਰਤਾ ਤੇ ਹੁਣ ਆਪਾਂ ਇਹਨੂੰ ਠੰਡਾ ਹੋਣ ਦੇ ਲਈ ਰੱਖਾਂਗੇ। ਘੱਟੋ ਘੱਟ ਇੱਕ ਘੰਟਾ ਰੱਖਣਾ ਆਪਾਂ ਇਹਨੂੰ ਫਰਿੱਜ ਦੇ ਵਿੱਚ। ਉਸ ਤੋਂ ਪਹਿਲਾਂ ਆਪਾਂ ਇਹਨੂੰ ਕਵਰ ਕਰ ਦਿਆਂਗੇ। ਤੇ ਇਸ ਤਰੀਕੇ ਨਾਲ ਜੀ ਲਿਫਾਫੇ ਨਾਲ ਜਿਹੜਾ ਆਪਾਂ ਬਰਤਨ ਨੂੰ ਕਵਰ ਕਰ ਦਿਆਂਗੇ ਵੀ ਇਹਦੇ ਵਿੱਚ ਹਵਾ ਨਾ ਜਾਵੇ। ਤੁਸੀਂ ਐਲੂਮੀਨੀਅਮ ਪੇਪਰ ਵੀ ਵਰਤ ਸਕਦੇ ਹੋ, ਜਿਹੜਾ ਫੋਇਲ ਪੇਪਰ ਹੁੰਦਾ ਹੈਗਾ। ਤੇ ਚੰਗੇ ਤਰੀਕੇ ਨਾਲ ਜਿਹੜਾ ਇਹਨੂੰ ਇਸ ਤਰੀਕੇ ਨਾਲ ਆਪਾਂ ਕਵਰ ਕਰਕੇ ਤੇ ਆਪਾਂ ਫਰਿੱਜ ਦੇ ਵਿੱਚ ਜਿਹੜਾ ਇੱਕ ਘੰਟਾ ਇਹਨੂੰ ਰੱਖ ਦਿੰਦੇ ਹਾਂ। ਉਸ ਤੋਂ ਬਾਅਦ ਆਪਾਂ ਇਹਨੂੰ ਬਣਾਵਾਂਗੇ, ਫਿਰ ਇਹਨੂੰ ਸਰਵ ਕਰਾਂਗੇ। ਤੇ ਇੱਕ ਘੰਟੇ ਬਾਅਦ ਜੀ ਦੇਖੋ ਕਸਟਰਡ ਬਿਲਕੁਲ ਹੈ ਜਿਹੜਾ ਠੰਡਾ ਬਣ ਕੇ ਤਿਆਰ ਹੋ ਗਿਆ। ਇਸ ਤਰੀਕੇ ਨਾਲ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਿਆ, ਬਿਲਕੁਲ ਚਿਲਡ ਹੋ ਗਿਆ। ਤੇ ਇਸ ਤਰੀਕੇ ਦਾ ਟੈਕਸਚਰ ਹੈ। ਹੁਣ ਆਪਾਂ ਇਹਦੇ ਵਿੱਚ ਫਰੂਟ ਮਿਕਸ ਕਰ ਲੈਂਦੇ ਹਾਂ। ਤੇ ਇਸ ਤਰੀਕੇ ਨਾਲ ਜੀ ਆਪਣੇ ਕੋਲੇ ਹੈਗੇ ਇੱਥੇ ਅਨਾਰ ਤੇ ਅੰਗੂਰ, ਆਪਾਂ ਇਹਨਾਂ ਨੂੰ ਕੱਟ ਲਿਆ ਸੀਗਾ। ਤੁਸੀਂ ਕਾਲੇ ਅੰਗੂਰ ਵੀ ਵਰਤ ਸਕਦੇ ਹੋ, ਹਰੇ ਵੀ ਵਰਤ ਸਕਦੇ ਹੋ, ਜੋ ਵੀ ਫਰੂਟ ਹੋਏ ਨਾ ਉਹਨਾਂ ਨੂੰ ਬਰੀਕ ਬਰੀਕ ਕੱਟ ਲਿਓ। ਤੇ ਮੈਂ ਕੇਲਿਆਂ ਨੂੰ ਕੱਟ ਲਿਆ ਸੀ ਥੋੜ੍ਹਾ ਜਿਹਾ, ਤੇ ਇਹ ਮੇਰੇ ਕੋਲੇ ਸੇਬ ਹੈ ਤੇ ਇਹਨਾਂ ਨੂੰ ਮੈਂ ਪਹਿਲਾਂ ਹੀ ਫਰਿੱਜ ਦੇ ਵਿੱਚ ਕੱਟ ਕੇ ਰੱਖਤਾ ਸੀ। ਬਿਲਕੁਲ ਠੰਡੇ ਫਰੂਟ ਹੈ ਇਹ, ਕਸਟਰਡ ਵੀ ਠੰਡਾ, ਨਾਲ ਦੀ ਨਾਲ ਬਣਾ ਕੇ ਤੁਸੀਂ ਸਰਵ ਕਰ ਸਕਦੇ ਹੋ। ਹੁਣ ਇਹ ਫਰੂਟ ਐਡ ਕਰ ਦਿਆਂਗੇ, ਥੋੜ੍ਹੇ ਥੋੜ੍ਹੇ ਆਪਾਂ ਬਚਾ ਲਾਂਗੇ ਕਸਟਰਡ ਨੂੰ ਬਾਅਦ ਵਿੱਚ ਸਜਾਉਣ ਦੇ ਲਈ। ਤੇ ਇਸ ਤਰੀਕੇ ਨਾਲ ਜਿਹੜੇ ਸਾਰੇ ਫਰੂਟ ਆਪਾਂ ਮਿਕਸ ਕਰ ਦਿਆਂਗੇ ਤੇ ਕਸਟਰਡ ਹੈ ਜਿਹੜਾ ਬਿਲਕੁਲ ਝਟਪਟ ਇਹ ਸਰਵ ਕਰਨ ਦੇ ਲਈ ਤਿਆਰ ਹੈ।
ਤੇ ਹੁਣ ਜੀ ਠੰਡਾ ਠੰਡਾ ਕਸਟਰਡ ਹੈ ਜਿਹੜਾ ਆਪਾਂ ਸਰਵ ਕਰ ਲਾਂਗੇ। ਬਹੁਤ ਹੀ ਸਿਲਕੀ ਸਮੂਥ ਇਹ ਬਣ ਕੇ ਤਿਆਰ ਹੁੰਦਾ। ਹਰ ਵਾਰ ਇਸ ਤਰੀਕੇ ਨਾਲ ਹੀ ਬਣੂਗਾ। ਜੇਕਰ ਤੁਸੀਂ ਇਸ ਵੀਡੀਓ ਨੂੰ ਫੁੱਲ ਦੇਖ ਕੇ ਸਾਰੀਆਂ ਗੱਲਾਂ ਨੂੰ ਫੋਲੋ ਕਰਦੇ ਹੋਏ ਬਣਾਓਗੇ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ ਇਸ ਤਰੀਕੇ ਨਾਲ।
ਇਸ ਤਰੀਕੇ ਨਾਲ ਜੀ ਆਪਾਂ ਕਸਟਰਡ ਨੂੰ ਹੈ ਜਿਹੜਾ ਸਜਾ ਲਿਆ ਫਰੂਟਾਂ ਨਾਲ। ਬਹੁਤ ਹੀ ਵਧੀਆ ਚਿਲਡ ਕਸਟਰਡ ਹੈ ਜਿਹੜਾ ਬਣ ਕੇ ਤਿਆਰ ਹੋ ਗਿਆ। ਤੁਸੀਂ ਸਾਰੀਆਂ ਚੀਜ਼ਾਂ ਨੂੰ ਪਹਿਲਾਂ ਹੀ ਜੇਕਰ ਠੰਡਾ ਕਰ ਲਓਗੇ ਨਾ, ਫਿਰ ਨਾਲ ਦੀ ਨਾਲ ਬਣਾ ਕੇ ਸਰਵ ਕਰ ਸਕਦੇ ਹੋ। ਤੇ ਨਹੀਂ ਇਸ ਤਰੀਕੇ ਨਾਲ ਫਰੂਟ ਮਿਕਸ ਕਰਕੇ ਤੁਸੀਂ ਇਹਨੂੰ ਫਰਿੱਜ 'ਚ ਰੱਖ ਦਿਓ, ਜਦੋਂ ਵੀ ਮਹਿਮਾਨਾਂ ਨੇ ਆਉਣਾ ਹੋਵੇ ਜਾਂ ਤੁਸੀਂ ਸਰਵ ਕਰਨਾ ਹੋਵੇ ਫਿਰ ਉਦੋਂ ਤੁਸੀਂ ਸਰਵ ਕਰ ਸਕਦੇ ਹੋ।
ਤੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਇਹ ਵੈਲਵਟ ਵਰਗਾ ਕਸਟਰਡ ਬਣ ਕੇ ਤਿਆਰ ਹੋਇਆ ਤੇ ਬਿਲਕੁਲ ਵੀ ਇਹਦੇ ਵਿੱਚ ਕੱਚਾ ਟੇਸਟ ਨਹੀਂ ਆਉਣਾ, ਬਹੁਤ ਹੀ ਵਧੀਆ ਇਹ ਬਣ ਕੇ ਤਿਆਰ ਹੁੰਦਾ। ਤੇ ਤੁਸੀਂ ਖੰਡ ਇਹਦੇ ਵਿੱਚ ਵੱਧ ਘੱਟ ਵੀ ਐਡ ਕਰ ਸਕਦੇ ਹੋ ਜਿੰਨਾ ਕੁ ਤੁਹਾਨੂੰ ਮਿੱਠਾ ਪਸੰਦ ਹੋਇਆ। ਤੇ ਬਾਕੀ ਇਹਦੇ ਵਿੱਚ ਆਪਾਂ ਫਰੂਟਸ ਵੀ ਐਡ ਕੀਤੇ ਆ। ਫਰੂਟ ਵੀ ਤੁਸੀਂ ਜਿਹੜੇ ਵੀ ਐਡ ਕਰਨੇ ਹੋਏ ਘਰ ਦੇ ਵਿੱਚ ਜੋ ਵੀ ਅਵੇਲੇਬਲ ਹੋਏ ਇੱਕ ਦੋ, ਤੁਸੀਂ ਉਹ ਵੀ ਐਡ ਕਰ ਸਕਦੇ ਹੋ।
ਕੇ ਨਾਲ ਜੀ ਆਪਾਂ ਜਿਹੜਾ ਠੰਡਾ ਠੰਡਾ ਕਸਟਰਡ ਇਹ ਬਣਾ ਕੇ ਤਿਆਰ ਕਰ ਲਿਆ। ਬਹੁਤ ਹੀ ਵਧੀਆ ਸਿਲਕੀ ਸਮੂਥ ਇਹ ਕਸਟਰਡ ਬਣ ਕੇ ਤਿਆਰ ਹੋਊਗਾ। ਤੁਸੀਂ ਇਸ ਵੀਡੀਓ ਨੂੰ ਪੂਰਾ ਦੇਖ ਕੇ ਨਾ ਇਸ ਤਰੀਕੇ ਨਾਲ ਘਰੇ ਜੇਕਰ ਕਸਟਰਡ ਬਣਾਓਗੇ ਨਾ ਤਾਂ ਹਰ ਵਾਰ ਸੇਮ ਇਸੇ ਤਰੀਕੇ ਦਾ ਤੇ ਇਸ ਫਲੇਵਰ ਦਾ ਹੀ ਬਣ ਕੇ ਤਿਆਰ ਹੋਊਗਾ, ਬਿਲਕੁਲ ਇਹੋ ਜਿਹਾ ਟੇਸਟ ਆਊਗਾ ਇਹਦਾ। ਤੇ ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।